ਇਸ ਵੇਲੇ ਦੀ ਵੱਡੀ ਖਬਰ, ਅੱਜ ਵਿਸਾਖੀ ਦੇ ਪਾਵਨ ਤਿਉਹਾਰ ਦੇ ਉੱਤੇ ਗੁਰੂ ਸਾਹਿਬ ਦੀ ਬੇ/ਅ/ਦਬੀ ਹੋਣ ਲੱਗੀ ਸੀ, ਬਚਾਅ ਹੋਇਆ। ਦੱਸਦੀ ਹੈ ਕਿ ਬੇ/ਅ/ਦਬੀ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਵੱਡੀ ਖਬਰ ਹਰਿਆਣਾ ਤੋਂ ਸਾਹਮਣੇ ਆਈ ਆ। ਦੱਸਦੀ ਹੈ ਕਿ ਪਿੰਡ ਅੰਮ੍ਰਿਤਸਰ ਖੁਰਦ, ਡਿਸਟ੍ਰਿਕਟ ਸਿਰਸਾ, ਹਰਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਆ, ਜਿਸ ਤੇ ਜਿੱਥੇ ਜਿਹੜੇ ਆ ਗੁਰੂ ਸਾਹਿਬ ਦੇ ਬੇ/ਅ/ਦਬੀ ਦੀ ਕੋਸ਼ਿਸ਼ ਕੀਤੀ ਗਈ ਆ। ਦੱਸਦੀ ਹੈ ਕਿ ਇਸ ਦੇ ਜਿਹੜੇ ਇਲਜ਼ਾਮ ਨੇ ਉਹ ਨਾਮਧਾਰੀਆਂ ਤੇ ਲੱਗੇ ਨੇ। ਇੱਕ ਗੁਰੂ ਘਰ ਦਾ ਵਿਵਾਦ ਚੱਲ ਰਿਹਾ, ਇੱਕ ਪਾਸੇ ਨਾਮਧਾਰੀਆਂ ਦੇ ਵੱਲੋਂ ਜਿਹੜਾ ਗੁਰੂ ਘਰ ਦੇ ਹਿੱਸੇ ਦੇ ਵਿੱਚ ਪਾਠ ਕੀਤਾ ਜਾਂਦਾ, ਦੂਸਰੇ ਵੱਲੋਂ ਦੂਸਰੇ ਪਾਸੇ ਜਿਹੜਾ ਸਥਾਨਕ ਲੋਕਾਂ ਦੇ ਵੱਲੋਂ ਕੀਤਾ ਜਾਂਦਾ, ਸਿੱਖ ਸੰਗਤਾਂ ਦੇ ਵੱਲੋਂ ਕੀਤਾ ਜਾਂਦਾ। ਤਾਂ ਹੁਣ ਇਸ ਗੁਰੂ ਘਰ ਦਾ ਜਿਹੜਾ ਵਿਵਾਦ ਆ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਦੱਸਦੀ ਹੈ ਕਿ ਸਥਾਨਕ ਲੋਕਾਂ ਦੇ ਵੱਲੋਂ ਨਾਮਧਾਰੀਆਂ ਤੇ ਗੁਰੂ ਸਾਹਿਬ ਦੀ ਬੇ/ਅ/ਦਬੀ ਕਰਨ ਦੇ ਇਲਜ਼ਾਮ ਨੇ ਜਿਹੜੇ ਲਗਾਏ ਗਏ ਨੇ। ਦੱਸਦੀ ਹੈ ਕਿ ਇਸ ਗੁਰੂ ਘਰ ਦੇ ਵਿੱਚ ਪ੍ਰਸ਼ਾਸਨ ਚੌਵੀ ਘੰਟੇ ਮੌਜੂਦ ਰਹਿੰਦਾ ਹੈ, ਤਾਂ ਇਸ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੀ ਬੇ/ਅ/ਦਬੀ ਹੋਣ ਲੱਗੀ ਸੀ। ਦੱਸ ਦਈਏ ਕਿ ਵੱਡੀ ਖਬਰ ਹੈ, ਵਿਸਾਖੀ ਦੇ ਪਾਵਨ ਤਿਉਹਾਰ ਹੈ, ਜਿੱਥੇ ਹਰ ਗੁਰੂ ਘਰ ਦੇ ਵਿੱਚ ਅੱਜ ਪਾਠ ਹੋ ਰਿਹਾ, ਇਹ ਪਾਵਨ ਤਿਉਹਾਰ ਮਨਾਇਆ ਜਾ ਰਿਹਾ, ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ। ਉੱਥੇ ਅੰਮ੍ਰਿਤਸਰ ਖੁਰਦ ਪਿੰਡ ਹੈ ਜਿਹੜਾ ਹਰਿਆਣਾ ਦੇ ਵਿੱਚ ਪੈਂਦਾ, ਜਿੱਥੇ ਇਸ ਪਾਵਨ ਤਿਉਹਾਰ ਤੇ ਗੁਰੂ ਸਾਹਿਬ ਦੀ ਬੇ/ਅ/ਦਬੀ ਹੋਣ ਲੱਗੀ ਸੀ, ਬਚਾਅ ਹੋਇਆ। ਦੱਸ ਦਈਏ ਕਿ ਉਹ ਕੋਸ਼ਿਸ਼ ਜ਼ਰੂਰ ਕੀਤੀ ਗਈ ਆ। ਇਸ ਬੇ/ਅ/ਦਬੀ ਕਰਨ ਦੇ ਜਿਹੜੇ ਇਲਜ਼ਾਮ ਨੇ ਉਹ ਨਾਮਧਾਰੀਆਂ ਤੇ ਲੱਗੇ ਨੇ। ਦੱਸ ਦਈਏ ਕਿ ਇਸ ਗੁਰੂ ਘਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜਾ ਵਿਵਾਦ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਪ੍ਰਸ਼ਾਸਨ ਦੇ ਵੱਲੋਂ ਚੌਵੀ ਘੰਟੇ ਜਿਹੜਾ ਪਹਿਰਾ ਦਿੱਤਾ ਜਾਂਦਾ। ਤਾਂ ਹੋਰ ਕੀ ਕੁਝ ਇਸ ਮਾਮਲੇ ਦੇ ਨਾਲ ਜੁੜੀ ਜਾਣਕਾਰੀ ਆ ਉਹ ਸਥਾਨਕ ਲੋਕਾਂ ਤੋਂ ਪ੍ਰਾਪਤ ਕਰਾਂਗੇ। ਸਾਡੇ ਨਾਲ ਫੋਨ ਕਾਲ ਤੇ ਸਥਾਨਕ ਲੋਕ ਮੌਜੂਦ ਨੇ, ਕਰਦੇ ਹਾਂ ਗੱਲਬਾਤ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ Riyasat News ਤੋਂ ਪੱਤਰਕਾਰ ਜਸ ਖਹਿਰਾ ਗੱਲ ਕਰ ਰਿਹਾ ਬਾਈ ਜੀ।
ਜੀ ਵੀਰ ਜੀ।
ਗੁਰਲਾਲ ਸਿੰਘ ਸੰਧੂ ਗੱਲ ਕਰਦੇ ਨੇ ਜੀ?
ਹਾਂਜੀ ਵੀਰ ਜੀ।
ਵੀਰਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਹੈ ਜੀ ਅੰਮ੍ਰਿਤਸਰ ਖੁਰਦ, ਤਹਿਸੀਲ ਐਲਨਾਬਾਦ, ਜ਼ਿਲ੍ਹਾ ਸਿਰਸਾ, ਹਰਿਆਣਾ ਜੀ।
ਜੀ ਬਾਈ ਜੀ, ਤੁਹਾਡੇ ਪਿੰਡ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਸਾਡੇ ਤੱਕ ਪਹੁੰਚੀ ਆ, ਜਿਸ ਦੇ ਵਿੱਚ ਗੁਰੂ ਸਾਹਿਬ ਦੀ ਬੇ/ਅ/ਦਬੀ ਦੀ ਜਿਹੜੀ ਗੱਲ ਆ ਉਹ ਸਾਹਮਣੇ ਆਉਂਦੀ ਆ, ਜਿੱਥੇ ਗੁਰੂ ਘਰ ਦੇ ਅੰਦਰ ਜਿਹੜਾ ਕਬਜ਼ਾ ਕਰਨ ਦੀ ਗੱਲ ਆਖੀ ਜਾਂਦੀ ਆ ਉਸ ਵੀਡੀਓ ਦੇ ਵਿੱਚ। ਉਹ ਸਾਰਾ ਮਸਲਾ ਕੀ ਆ ਵੀਰਾ ਜੀ?
ਹਾਂਜੀ ਵੀਰ ਜੀ, ਇਸ ਗੁਰੂ ਘਰ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਪਿੰਡ ਅੰਮ੍ਰਿਤਸਰ ਖੁਰਦ ਦੇ ਨਾਮਧਾਰੀ ਬਾਬਾ ਉਦੇ ਸਿੰਘ ਦੇ ਧੜੇ ਨੇ ਵਿਵਾਦ ਖੜਾ ਕੀਤਾ ਹੋਇਆ ਹੈ।
ਜੀ।
ਉਹ ਕਹਿ ਰਹੇ ਨੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਆਪਣੇ ਗੁਰੂ ਦੀ ਵੱਡੀ ਪਾਲਕੀ 'ਚ ਫੋਟੋ ਲਾਉਣੀ ਹੈ ਤੇ ਅਸੀਂ ਵਾਰ ਪਾਤਸ਼ਾਹੀ ਬਾਰਾਂ ਬੋਲ ਕੇ ਅਰਦਾਸ ਕਰਨੀ ਹੈ।
ਜੀ।
ਦਸ ਜਿਹੜੇ ਤੁਸੀਂ ਸਿੰਘ ਬੋਲਦੇ ਹੋ ਗਲਤ ਆ।
ਜੀ।
ਅਸੀਂ ਗੁਰੂ ਘਰ ਨਵਾਂ ਬਣਾ ਰਹੇ ਸੀ ਤੇ ਇਹਨਾਂ ਨੇ ਵਿਵਾਦ ਇਹ ਖੜਾ ਕਰ ਦਿੱਤਾ ਇਸ ਵਿਸ਼ੇ ਤੇ ਫਿਰ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਨੂੰ ਲੈਟਰ ਪਾਇਆ ਵੀ ਇੱਥੇ ਵਿਵਾਦ ਸ਼ੁਰੂ ਹੋ ਗਿਆ ਜੀ।
ਜੀ। ਜੀ।
ਉੱਥੋਂ ਪੜਤਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਇੱਥੇ ਪੰਚਾਇਤੀ ਤੌਰ ਤੇ ਵੀ ਇਲਾਕੇ 'ਚ ਗੱਲ ਚੱਲਦੀ ਰਹੀ ਇਹਨਾਂ ਨੇ ਨਾ ਪੰਚਾਇਤਾਂ ਦੀ ਮੰਨੀ ਤੇ ਨਾ ਅਕਾਲ ਤਖਤ ਦੀ ਜੋ ਪੜਤਾਲਾਂ ਉੱਥੋਂ ਆ ਰਹੀਆਂ ਸੀ ਉਹਨਾਂ ਨੂੰ ਕੋਈ ਇਹਨਾਂ ਨੇ ਆਪਣੇ ਬਿਆਨ ਦਿੱਤੇ।
ਜੀ। ਜੀ।
ਇਹਨਾਂ ਨੇ ਚਾਰ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਗੁਰੂ ਘਰ ਦੇ ਉੱਤੇ ਚਾਰ ਸੌ ਬੰਦਾ ਇਕੱਠਾ ਕਰਕੇ ਕਬਜ਼ਾ ਕਰ ਲਿਆ
ਜੀ।
ਉਸ ਦਿਨ ਫਿਰ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਜੀ ਸਨ, ਫਿਰ ਅਸੀਂ ਸਾਧ ਸੰਗਤ ਉਹਨਾਂ ਕੋਲ ਗਏ ਉਹਨਾਂ ਨੇ ਉਸੇ ਵਕਤ ਹੀ ਪ੍ਰੈਸ ਕਾਨਫਰੰਸ ਕੀਤੀ ਤੇ ਇਹਨਾਂ ਨੂੰ ਇਹ ਗੱਲ ਆਖੀ ਵੀ ਨਾਮਧਾਰੀ ਗੁੰਡੇ ਸ਼ਾਮ ਤੋਂ ਪਹਿਲਾਂ ਪਹਿਲਾਂ ਗੁਰੂ ਘਰ ਚੋਂ ਬਾਹਰ ਹੋ ਜਾਣ, ਨਹੀਂ ਤੇ ਅਕਾਲ ਤਖਤ ਸਖਤ ਸਟੈਂਡ ਲਏਗਾ ਨਾਲ ਹੀ ਉਹਨਾਂ ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕੀਤੀ ਵੀ ਹਰਿਆਣਾ ਸਰਕਾਰ ਸ਼ਾਮ ਤੋਂ ਪਹਿਲਾਂ ਪਹਿਲਾਂ ਇਹਨਾਂ ਗੁੰਡਿਆਂ ਨੂੰ ਬਾਹਰ ਕੱਢੇ ਇਹ ਚਾਰ ਤਰੀਕ ਨੂੰ ਬੈਠੇ, ਪੰਜ ਤਰੀਕ ਨੂੰ ਅਸੀਂ ਗੁਰਦੁਆਰਾ ਖਾਲੀ ਕਰਾਤਾ ਜੀ ਇਹਨਾਂ ਤੋਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਠਾਰਾਂ ਚਾਰ ਦੋ ਹਜ਼ਾਰ ਬਾਈ ਨੂੰ ਗੁਰੂ ਘਰ ਦੀਆਂ ਪੜਤਾਲਾਂ ਕਰਵਾ ਕੇ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਅੰਮ੍ਰਿਤਧਾਰੀਆਂ ਦੀ ਹੁਕਮਨਾਮਾ ਜਾਰੀ ਕਰ ਦਿੱਤਾ ਵੀ ਇੱਥੇ ਨਾਮਧਾਰੀਆਂ ਦੀ ਮਨਮਤ ਨਹੀਂ ਚੱਲੇਗੀ
ਜੀ। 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 ਜੀ।
ਉਸ ਤੋਂ ਬਾਅਦ ਫਿਰ ਪਿੰਡ ਇਹਨਾਂ ਨਾਮਧਾਰੀਆਂ ਨੇ ਫੇਰ ਦੁਬਾਰਾ ਗੁਰੂ ਘਰ ਦੀ ਜਿਹੜੀ ਨਵੀਂ ਇਮਾਰਤ ਬਣ ਰਹੀ ਸੀ ਉੱਥੇ ਕਬਜ਼ਾ ਕਰਕੇ ਬੈਠ ਗਏ ਅਸੀਂ ਪ੍ਰਕਾਸ਼ ਲੰਗਰ ਹਾਲ ਵਿੱਚ ਛੋਟੇ 'ਚ ਕੀਤਾ ਹੋਇਆ ਹੈ ਹੁਣ ਤਿੰਨ ਸਾਲ ਹੋ ਗਏ ਨੇ ਵਿਵਾਦ ਚੱਲਦਾ ਪਿਆ ਹੈ।
ਜੀ। ਜੀ।
ਉਹ ਵੱਡੀ ਬਿਲਡਿੰਗ ਦੇ ਵਿੱਚ ਬੂਹੇ ਬਾਰੀਆਂ ਪਲਸਤਰ ਲੱਗਣ ਵਾਲਾ ਆ, ਉੱਥੇ ਉਹ ਕੈਸਟਾ ਲਾਉਂਦੇ ਨੇ ਤੇ ਸਪੀਕਰ ਲੱਗਾ ਹੈ ਇੱਧਰ ਅਸੀਂ ਗੁਰਬਾਣੀ ਪੜ੍ਹਨ ਆ ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿਸਾਖੀ ਦਾ ਪ੍ਰੋਗਰਾਮ ਮਨਾ ਰਹੇ ਸੀਗੇ ਤੁਸੀਂ ਉਸ ਵੀਡੀਓ ਦੇ ਵਿੱਚ ਵੇਖੋ ਸੰਗਤ ਆਰਾਮ ਨਾਲ ਉੱਥੇ ਕਥਾ ਚੱਲਣ ਦਈਏ ਇਹਨਾਂ ਦੇ ਦੋ ਬੰਦੇ ਅੰਦਰ ਆਣ ਕੇ ਬੇਅਦਬੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਹੱਥਾਂ 'ਚ ਵੱਟੇ ਹਨ ਉਹਨਾਂ ਦੇ ਜੁੱਤੀਆਂ ਸਮੇਤ।
ਜੀ। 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 ਜੀ ਜੀ। ਜੀ।
ਜਦੋਂ ਅੰਦਰ ਵੜੇ ਨੇ ਭੱਜ ਕੇ ਪਿੱਛੋਂ ਗੁਰਦੁਆਰੇ ਸਾਡੇ ਪ੍ਰਸ਼ਾਸਨ ਵੀ ਬੈਠਾ ਹੋਇਆ ਹੈ ਭੱਜ ਕੇ ਉਹਨਾਂ ਨੇ ਵੀ ਜੱਫਾ ਮਾਰਿਆ ਤੇ ਜਦੋਂ ਅੰਦਰ ਵੜੇ ਨੇ ਤੇ ਮੌਕੇ ਤੇ ਬੂਹੇ ਦੇ ਅੱਗੇ ਸਾਡੀਆਂ ਬੀਬੀਆਂ ਬੈਠੀਆਂ, ਉਹਨਾਂ ਨੇ ਰੋਕਿਆ ਇਹਨਾਂ ਨੂੰ ਫਿਰ ਜਿਹੜੀ ਭੱਜ ਕੇ ਅੱਗੇ ਸੰਗਤ ਬੈਠੀ ਸੀ, ਅਸੀਂ ਇੱਕਦਮ ਸੁਚੇਤ ਹੋਏ, ਇਹਦੀ ਵੀਡੀਓ ਬਣਾਈ, ਭੱਜ ਕੇ ਅਸੀਂ ਬਾਹਰ ਆਏ ਹਾਂ ਇਹ ਫਿਰ ਤੁਸੀਂ ਉਸ ਵੀਡੀਓ 'ਚ ਦੇਖੋਗੇ ਇੱਕ ਪਾਸੇ ਨਾਮਧਾਰੀ ਖਲੋਤੇ ਨੇ, ਇੱਕ ਪਾਸੇ ਸਿੱਖ ਸੰਗਤ ਖਲੋਤੀ ਹੈ ਇਹਨਾਂ ਨੇ ਅੱਜ ਪੂਰੀ ਪਲੈਨਿੰਗ ਸੀ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੱਟੇ ਮਾਰਨ ਦੀ, ਉਹਨਾਂ ਦੇ ਉਹਨਾਂ ਦੀ ਬੇਅਦਬੀ ਕਰਨ ਦੀ ਹੁਣ ਅਸੀਂ ਉੱਥੇ ਵੀਡੀਓ ਵੀ ਬਣਾਈ ਹੈ ਵੀ ਅਕਾਲ ਤਖਤ ਦੇ ਜਥੇਦਾਰ ਜੀ ਮੌਕੇ ਦੇ ਕੁਲਦੀਪ ਸਿੰਘ ਗੱਜ ਜੀ ਨੂੰ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ ਉਹਨਾਂ ਨੂੰ ਲੈਟਰ ਵੀ ਪਾ ਚੁੱਕੇ ਹਾਂ ਵੀ ਭਾਈ ਤੁਸੀਂ ਹੁਕਮਨਾਮਾ ਤੇ ਜਾਰੀ ਕਰ ਦਿੱਤਾ ਤੇ ਇਹਨੂੰ ਲਾਗੂ ਕਰਵਾਓ।
ਜੀ। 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 ਜੀ
ਲਾਗੂ ਕੌਣ ਕਰਵਾਊਗਾ ਤਿੰਨ ਸਾਲ ਹੋ ਗਏ ਨੇ ਭਾਈ ਸਾਹਿਬ ਰੱਜ ਕੇ ਬੇਅਦਬੀ ਨਾਮਧਾਰੀਆਂ ਦਾ ਇਹ ਧੜਾ ਜਿਹੜਾ ਬਾਬਾ ਉਦੇ ਸਿੰਘ ਜੀ ਦਾ ਕਰ ਰਿਹਾ ਆ ਸਪੀਕਰ ਚੱਲਣ ਦੇ ਆ, ਭੈੜੇ ਹਾਲਾਤ ਗੁਰੂ ਘਰ ਬਣੇ ਬਣੇ ਪਏ ਨੇ।
ਜੀ? ਜੀ। ਜੀ।
ਤਿੰਨ ਸਾਲ ਹੋ ਗਏ, ਉਹ ਸਾਰੀ ਰੁਕੀ ਹੋਈ ਗੁਰੂ ਘਰ ਦੀ।
ਵੀਰਾ ਜੀ ਵੀਰਾ ਜੀ ਇੱਕ ਮੇਰਾ ਸਵਾਲ ਹੈ ਕਿ ਤੁਸੀਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਪਹੁੰਚ ਨਹੀਂ ਕੀਤੀ?
ਕੀਤੀ ਹੈ ਜੀ।
ਉਹਨਾਂ ਦੇ ਵੱਲੋਂ ਕੀ ਕਾਰਵਾਈ ਹੋਈ ਹੈ?
ਹਰਿਆਣਾ ਕਮੇਟੀ ਦੇ ਜਿਹੜੇ ਜਦੋਂ ਅਲੱਗ ਹੋਈ ਹੈ ਤੇ ਉਹਨਾਂ ਦੇ ਮੌਜੂਦਾ ਪ੍ਰਧਾਨ ਉਸ ਵਕਤ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਅਸੀਂ ਉਹਨਾਂ ਦੇ ਕੋਲ ਗਏ ਆ ਉਹਨਾਂ ਨੇ ਇਸ ਵਿਸ਼ੇ ਨੂੰ ਲੈ ਕੇ ਨਾਮਧਾਰੀਆਂ ਦੇ ਗੁਰੂ ਬਾਬਾ ਉਦੇ ਸਿੰਘ ਜੀ ਦੇ ਕੋਲ ਭੈਣੀ ਸਾਹਿਬ ਗਏ ਨੇ ਉਹਨਾਂ ਦੇ ਘਰ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਉੱਥੇ ਹੁਕਮਨਾਮਾ ਆ ਗਿਆ ਤੇ ਤੁਹਾਡੇ ਬੰਦਿਆਂ ਨੂੰ ਆਖੋ ਵੀ ਫੋਟੋ ਚੁੱਕ ਲੈਣ, ਵਿਵਾਦ ਨਾ ਖੜਾ ਕਰਨਾ।
ਜੀ, ਜੀ। ਜੀ। ਜੀ।
ਇਹਨਾਂ ਦੇ ਗੁਰੂ ਨੇ ਇਹ ਗੱਲ ਆਖੀ ਹੈ ਕਿ ਸਾਨੂੰ ਦਸ ਦਿਨ ਦਾ ਟਾਈਮ ਦਿਓ, ਅਸੀਂ ਹੁਕਮਨਾਮਾ ਹੀ ਬਦਲਾ ਲੈਂਦੇ ਹਾਂ।
ਜੀ।
ਇਹਨਾਂ ਦੇ ਨਾਮਧਾਰੀਆਂ ਦੇ ਗੁਰੂ ਨੇ ਇਹ ਗੱਲ ਆਖੀ ਹੈ।
ਜੀ।
ਤੇ ਦਾਦੂਵਾਲ ਸਾਹਿਬ ਨੇ ਆਖਿਆ ਵੀ ਜਿਹੜਾ ਤੁਹਾਡੇ ਤੋਂ ਜ਼ੋਰ ਲੱਗਦਾ ਲਾ ਲਓ, ਹੁਕਮਨਾਮੇ ਐਵੇਂ ਨਹੀਂ ਬਦਲਦੇ ਹੁੰਦੇ।
ਜੀ।
ਜੇ ਤੁਹਾਡੇ ਤੋਂ ਬਦਲਿਆ ਜਾਂਦਾ ਤੇ ਬਦਲਾ ਲਓ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਜਾਂ ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈ। ਫਿਰ ਹਰਿਆਣਾ ਕਮੇਟੀ ਦੇ ਪ੍ਰਧਾਨ ਬਣੇ ਆਪਣੇ ਮਹੰਤ ਕਰਮਜੀਤ ਸਿੰਘ ਜੀ।
ਜੀ।
ਉਹਨਾਂ ਕੋਲ ਗਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਫਿਰ ਭੁਪਿੰਦਰ ਸਿੰਘ ਜੀ ਅਸੰਧ ਬਣੇ।
ਜੀ।
ਉਹਨਾਂ ਕੋਲ ਗਏ, ਕੋਈ ਕਾਰਵਾਈ ਨਹੀਂ ਕੀਤੀ। ਹੁਣ ਹਰਿਆਣਾ ਕਮੇਟੀ ਦੇ ਇਲੈਕਸ਼ਨ ਨਵੇਂ ਹੋਏ ਨੇ, ਅਜੇ ਆਮ ਰੌਲਾ ਉਹਨਾਂ ਦਾ ਚੱਲਣ ਪਿਆ ਆ।
ਜੀ।
ਹਾਂਜੀ।
ਤਾਂ ਵੀਰਾ ਜੀ, ਇੱਥੇ ਕਿੰਨੀ ਕੁ ਜਿਹੜੀ ਸਿੱਖ ਸੰਗਤ ਹੁਣ ਇਕੱਠੀ ਬੈਠੀ ਆ, ਕੀ ਹੁਣ ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਪਹੁੰਚਿਆ ਹੋਇਆ?
ਹਾਂਜੀ, ਮੌਕੇ ਤੇ ਪ੍ਰਸ਼ਾਸਨ ਇੱਥੇ ਬੇਸ਼ੁਮਾਰ ਆ ਗਿਆ ਸੀਗਾ।
ਜੀ।
ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਵੀ ਇੱਥੇ ਬੇਅਦਬੀ ਹੋ ਰਹੀ ਹੈ, ਕੁਛ ਵੀ ਇੱਥੇ ਕਿਸੇ ਤਰ੍ਹਾਂ ਦੇ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕੋਈ ਜਾਨ ਮਾਲ ਦਾ ਖਤਰਾ ਹੋ ਸਕਦਾ ਹੈ।
ਜੀ।
ਵੇਖੋ, ਅਸੀਂ ਕਿਸੇ ਧਰਮ ਨੂੰ ਨੀਵਾਂ ਜਾਂ ਮਾੜਾ ਨਹੀਂ ਵਿਖਾਉਂਦੇ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਬੰਦੇ ਬੇਅਦਬੀ ਕਰਨ ਆਏ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਜੀ।
ਤੇ ਸਾਨੂੰ ਉਮੀਦ ਹੈ ਵੀ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰੇਗਾ।
ਜੀ।
ਬਾਕੀ ਹੁਣ ਮੌਕੇ ਤੇ ਜੀ
ਗੁਰਲਾਲ ਜੀ, ਇੱਕ ਗੱਲ ਇੱਕ ਗੱਲ ਹੋਰ ਦੱਸਿਓ ਕਿ ਉੱਥੇ ਜਦੋਂ ਤੁਸੀਂ ਦੱਸਿਆ ਕਿ ਉਹ ਬੰਦੇ ਅੰਦਰ ਆਏ ਨੇ, ਗੁਰੂ ਘਰ ਦੇ ਜਿੱਥੇ ਪ੍ਰਕਾਸ਼ ਹੋ ਰਿਹਾ ਉੱਥੇ ਆਏ ਨੇ, ਕੀ ਗੁਰੂ ਸਾਹਿਬ ਦੀ ਸ਼ਾਨ ਦੇ ਵਿੱਚ ਕੋਈ ਕਮੀ ਤਾਂ ਨਹੀਂ ਆਈ, ਕੋਈ ਬੇਅਦਬੀ ਹੋਈ ਤਾਂ ਨਹੀਂ?
ਨਹੀਂ, ਉਹਦਾ ਬਚਾਅ ਹੋ ਗਿਆ। ਉਹ ਜਦੋਂ ਅੰਦਰ ਗੇਟ ਦੇ ਕੋਲ ਆਇਆ ਤੇ ਪਿੱਛੋਂ ਪ੍ਰਸ਼ਾਸਨ ਨੇ ਜਿਹੜੇ ਸਾਡੇ ਨਾ ਇੱਥੇ ਗੁਰੂ ਘਰ ਵਿਖੇ ਪ੍ਰਸ਼ਾਸਨ ਵੀ ਦਸ ਮੁਲਾਜ਼ਮ ਤਿੰਨ ਸਾਲਾਂ ਤੋਂ ਬੈਠੇ ਹੋਏ ਨੇ।
ਜੀ।
ਇੱਥੇ ਰਿਸੀਵਰ ਨਿਯੁਕਤ ਵੀ ਕੀਤਾ ਹੋਇਆ ਐਸਐਚਓ ਐਸਡੀਐਮ ਸਾਹਿਬ ਨੇ।
ਜੀ।
ਉਹ ਨਵੀਂ ਬਿਲਡਿੰਗ 'ਚ ਬੈਠੇ ਹੋਏ ਨੇ। ਅਸੀਂ ਲੰਗਰ ਹਾਲ ਵਿੱਚ ਉਦੋਂ ਦਾ ਪ੍ਰਕਾਸ਼ ਕੀਤਾ ਹੋਇਆ ਹੈ।
ਜੀ।
ਅੱਜ ਇਹਨਾਂ ਦੇ ਦੋ ਬੰਦੇ ਇਹਨਾਂ ਦੇ ਅੰਦਰ ਆਣ ਕੇ, ਦਲਜੀਤ ਸਿੰਘ ਤੇ ਉਹਦਾ ਪਿਤਾ ਜੋਗਿੰਦਰ ਸਿੰਘ, ਇਹ ਦੋਨੋਂ ਬੰਦੇ ਮੌਕੇ ਤੇ ਅੰਦਰ ਆਣ ਕੇ ਜਦੋਂ ਵੜਨ ਲੱਗੇ, ਪਿੱਛੋਂ ਪ੍ਰਸ਼ਾਸਨ ਨੇ ਫੜ ਲਿਆ ਤੇ ਬੂਹੇ ਵਿੱਚੋਂ ਬੀਬੀਆਂ ਨੇ ਰੋਕ ਲਿਆ ਤੇ ਉੱਥੇ ਇਹਨਾਂ ਦੇ ਹੱਥ 'ਚ ਇੱਟੇ ਸਨ ਤੇ ਇਹਨਾਂ ਨੇ ਅੰਦਰ ਸਾਧ ਸੰਗਤ ਨੂੰ ਤੇ ਗੁਰੂ ਗ੍ਰੰਥ ਸਾਹਿਬ ਨੂੰ ਗਾਲਾਂ ਕੱਢੀਆਂ ਨੇ।
ਜੀ, ਜੀ। ਜੀ। ਤਾਂ ਹੁਣ ਹੁਣ ਕਿੱਦਾਂ ਦਾ ਮਾਹੌਲ ਆ ਜਿਹੜਾ ਉੱਥੇ ਗੁਰੂ ਘਰ ਦੇ ਵਿੱਚ ਬਣਿਆ ਹੋਇਆ, ਕਿਉਂਕਿ ਅੱਜ ਪਾਵਨ ਤਿਉਹਾਰ ਆ, ਵਿਸਾਖੀ ਦਾ ਤਿਉਹਾਰ ਹਰ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ, ਤਾਂ ਹੁਣ ਜਿਹੜਾ ਤੁਹਾਡੇ ਪਿੰਡ ਅੰਮ੍ਰਿਤਸਰ ਖੁਰਦ ਦੇ ਵਿੱਚ ਕਿੱਦਾਂ ਦਾ ਜਿਹੜਾ ਮਾਹੌਲ ਆ ਗੁਰੂ ਘਰ ਦੇ ਵਿੱਚ ਬਣਿਆ ਹੋਇਆ?
ਫਿਰ ਅਸੀਂ ਬਾਹਰ ਉਸੇ ਟਾਈਮ ਨਿਕਲ ਕੇ ਗਏ ਹਾਂ। ਫਿਰ ਅਸੀਂ ਇਹਨਾਂ ਨੂੰ ਆਖਿਆ, ਮਾਹੌਲ ਜੀ ਇੱਥੇ ਅਸ਼ਾਂਤੀਪੂਰਵਕ ਆ ਜੀ।
ਜੀ।
ਮਾਹੌਲ ਕਿਸੇ ਵਕਤ ਵੀ ਖਰਾਬ ਹੋ ਸਕਦਾ ਆ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਇਹੋ ਜਿਹੇ ਮਾਹੌਲ ਬਣਿਆ, ਡੇਲੀ ਇਹ ਕੰਮ ਹੁੰਦੇ ਨੇ।
ਜੀ। ਜੀ।
ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਜਿੰਨੇ ਕੁ ਜੋਗੇ ਹੈਗੇ ਆ ਅਸੀਂ ਰੋਕ ਰਹੇ ਆ।
ਜੀ।
ਇਹਨਾਂ ਦੀ ਸੈਂਟਰ ਤੱਕ ਇਹਨਾਂ ਦੀ ਗੱਲ ਆ, ਪ੍ਰਸ਼ਾਸਨ ਇਹਨਾਂ ਦੇ ਨਾਲ ਆ, ਸਰਕਾਰ ਇਹਨਾਂ ਦੇ ਨਾਲ ਆ।
ਜੀ। ਜੀ। ਜੀ।
ਤੇ ਅਸੀਂ ਗੁਹਾਰ ਸਿੱਖ ਸੰਗਤਾਂ ਨੂੰ, ਜਥੇਬੰਦੀਆਂ ਨੂੰ ਵੀ ਲਾ ਰਹੇ ਆ ਵੀ ਭਾਈ ਵੀ ਸਾਡਾ ਸਾਥ ਦਿਓ, ਅਸੀਂ ਹਰਿਆਣੇ ਦੇ ਵਿੱਚ ਰਹਿੰਦੇ ਆ। ਜੇ ਤੇ ਪੰਜਾਬ 'ਚ ਹੁੰਦੇ ਤੇ ਦੋ ਮਿੰਟ ਦਾ ਕੰਮ ਸੀਗਾ, ਪਰ ਹਰਿਆਣੇ ਦੇ ਵਿੱਚ ਹੁਣ ਅਸੀਂ ਬਾਰਡਰ ਤੇ ਬੈਠੇ ਹੋਏ ਆ।
ਜੀ।
ਅਸੀਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਭਾਈ ਸਾਡੇ ਵੱਲ ਧਿਆਨ ਦਿਓ। ਇੱਥੇ ਇਹਨਾਂ ਨੇ ਸਾਡੇ ਉੱਤੇ ਸੈਂਕੜੇ ਝੂਠੇ ਮੁਕੱਦਮੇ ਦਰਜ ਕਰਾ ਰੱਖੇ ਨੇ, ਪਰ ਅਸੀਂ ਜਿੰਨੇ ਜੋਗੇ ਹਾਂ ਲੜ ਰਹੇ, ਬੇਅਦਬੀ ਨਹੀਂ ਹੋਣ ਦੇਵਾਂਗੇ, ਮਰ ਭਾਵੇਂ ਜਾਈਏ।
ਜੀ। ਜੀ।
ਪਰ ਗੁਰੂ ਘਰ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਇਹਨਾਂ ਦਾ ਢਾਮਾ ਆ ਜਾਂ ਇਹ ਜੋ ਇਹਨਾਂ ਦਾ ਸਿਸਟਮ ਬਣਿਆ ਆ, ਉਹ ਚੱਲਣ ਨਹੀਂ ਕਿਸੇ ਵੀ ਕੀਮਤ ਤੇ ਦੇਣਾ।
ਜੀ।
ਹਾਂਜੀ,
ਤਾਂ ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਵੀ।